ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਤੁਸੀਂ ਠੀਕ ਠਾਕ ਹੋਵੋਗੇ? ਜੋ ਕਿ ਆਪਾਂ ਅੱਜ ਸ੍ਰੀ ਮੁਕਤਸਰ ਸਾਹਿਬ ਆਏ ਹੋਏ ਹਾਂ, ਜੋ ਕਿ ਤਕਰੀਬਨ ਆਪਣੇ ਪਿੰਡ ਤੋਂ ਬਾਰਾਂ ਤੋਂ ਤੇਰਾਂ ਕਿਲੋਮੀਟਰ ਦੇ ਆਸ-ਪਾਸ ਹੈ ਤੇ ਜੋ ਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਵਿੱਚ ਆਪਾਂ ਨੂੰ ਆਉਣਾ ਪਿਆ। ਜੋ ਕਿ ਆਪਾਂ ਨੂੰ ਇੱਥੇ ਛੋਟੇ ਛੋਟੇ ਕੰਮ ਸੀ, ਇੱਕ ਤੋਂ ਦੋ ਕੰਮ, ਤੇ ਉਹ ਆਪਾਂ ਅੱਜ ਕਰਵਾਵਾਂਗੇ। ਤੇ ਆਪਾਂ ਆਏ ਹੋਏ ਸੀ ਤੇ ਅੱਜ ਤਾਂ ਆਪਣਾ ਗੱਡੀ ਦਾ ਸਟੀਅਰਿੰਗ ਹੋ ਗਿਆ ਹਨਾ। ਇਸ ਦੇ ਉੱਪਰੋਂ ਨਾ ਜਿੱਦਾਂ ਮਤਲਬ ਕਿ ਇਹ ਆਪਣੇ ਉੱਪਰੋਂ ਲਹਿੰਦਾ ਜਾਂਦਾ ਸੀ ਹੌਲੀ ਹੌਲੀ, ਤੇ ਸੋਚਿਆ ਚਲੋ ਆਪਾਂ ਇਸ ਦੇ ਉੱਤੇ ਨਾ ਕਵਰ ਕਰਵਾ ਦਈਏ ਹਨਾ, ਕਵਰ ਚੜਵਾ ਦਈਏ। ਤੇ ਉਹ ਆਪਾਂ ਅੱਜ ਆਏ ਹੋਏ ਸੀ ਤੇ ਕਵਰ ਚੜਾਵਾਂਗੇ। ਤੇ ਇੱਕ ਆਪਣੇ ਨਾ ਵਾਈਪਰ ਜਿੱਦਾਂ ਗੱਡੀ ਦੇ ਅੱਗੇ ਚੱਲ ਰਹੇ ਆ, ਬਟ ਹੈ ਤਾਂ ਵਧੀਆ ਸੀ ਤੇ ਬਟ ਨਾ ਚੇਂਜ ਹੋਣ ਵਾਲੇ ਸੀ ਹਨਾ। ਤੇ ਮੈਂ ਸੋਚਿਆ ਚਲੋ ਜਿੱਦਾਂ ਆਪਣੇ ਬਾਰਿਸ਼ਾਂ ਹੋ ਰਹੀਆਂ ਹਨਾ, ਤਕਰੀਬਨ ਬਾਰਿਸ਼ ਆਪਣੇ ਮਤਲਬ ਕਿ ਪੰਜਾਬ ਵਿੱਚ ਬਹੁਤ ਹੋ ਰਹੀ ਹੈ, ਤੇ ਚਲੋ ਆਪਾਂ ਇਹ ਵਾਈਪਰ ਵੀ ਚੇਂਜ ਕਰਵਾਉਣੇ ਸੀ ਹਨਾ। ਹਾਂਜੀ ਵੀ ਮਿੱਤਰੋ, ਪਾਣੀ ਹੀ ਪਾਣੀ, ਆਟੋ ਜਾਂਦੀ ਹੋਈ ਤੁਸੀਂ ਚੈੱਕ ਕਰੋ, ਦੇਖੋ ਪਾਣੀ ਦੇ ਵਿੱਚ ਤੈਰਦੀ ਜਾਂਦੀ ਆ। ਇਹ ਵੀ ਆਟੋ ਵੀ ਪਾਣੀਆਂ ਦੀ ਰਾਣੀ ਆ, ਰਾਣੀ ਕਹਿੰਦੇ ਆਟੋ। ਤੇ ਬਾਕੀ ਆਪਾਂ ਜਲਦੀ ਹੀ ਪਹੁੰਚ ਜਾਵਾਂਗੇ ਸ਼ਾਪ ਤੇ, ਜਿੱਥੇ ਆਪਾਂ ਵਾਈਪਰ ਚੇਂਜ ਕਰਾਂਗੇ। ਵਾਈਪਰ ਪਾਣੀ ਹੀ ਪਾਣੀ ਹੈ, ਕਰੋ ਫਿਰ ਚੈੱਕ। ਸਾਡੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਹਾਂਜੀ ਵੀ ਮਿੱਤਰੋ, ਜੋ ਕਿ ਉਹ ਫਾਈਨਲੀ ਸ਼ਾਪ ਤੇ ਪਹੁੰਚ ਗਏ ਸੀ, ਜਿੱਥੋਂ ਆਪਾਂ ਵਾਈਪਰ ਲਏ ਆ ਤੇ ਸਟੀਅਰਿੰਗ ਕਵਰ ਲਏ ਆ। ਤੇ ਜੋ ਕਿ ਬਾਈ ਬਹੁਤ ਹੀ ਜ਼ਿਆਦਾ ਫਾਸਟ ਆ ਤੇ ਫਾਸਟ ਫਾਸਟ ਕੰਮ ਕੀਤਾ ਹਨਾ। ਤੇ ਬਾਈ ਨੇ ਵੱਧ ਤੋਂ ਵੱਧ ਦੋ ਮਿੰਟ ਦੇ ਵਿੱਚ ਵਾਈਪਰ ਪਾ ਦਿੱਤੇ ਆ ਤੇ ਸਟੀਅਰਿੰਗ ਕਵਰ ਪਾ ਦਿੱਤਾ ਹਨਾ। ਸਟੀਅਰਿੰਗ ਕਵਰ ਪਾਉਣ ਤੋਂ ਬਾਅਦ ਫਿਰ ਆਪਾਂ ਫਿਰ ਤੁਹਾਨੂੰ ਲੁੱਕ ਚੈੱਕ ਕਰਵਾਉਂਦੇ ਆ ਤੇ ਆ ਜਾਓ ਫਿਰ, ਤੇ ਆਏ ਫਿਰ ਚੈੱਕ ਕਰੋ ਫਿਰ ਲੁੱਕ ਕਿੱਦਾਂ ਦੀ ਆ ਰਹੀ ਹੈ, ਜੋ ਕਿ ਇੱਕ ਕਵਰ ਆਸ-ਪਾਸ ਦਾ। ਬਾਕੀ ਤੁਸੀਂ ਵਿਊ ਚੈੱਕ ਕਰੋ ਤੇ ਹਨਾ ਮੌਸਮ ਘੈਂਟ ਆ, ਓਕੇ ਆ, ਗੱਲਬਾਤ ਹੈ। ਤੇ ਹਾਂਜੀ ਵੀ ਮਿੱਤਰੋ, ਤਕਰੀਬਨ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਪਾਣੀ ਬਹੁਤ ਜ਼ਿਆਦਾ ਗਲੀਆਂ ਦੇ ਵਿੱਚ, ਸੜਕਾਂ ਤੇ। ਤੇ ਬਾਕੀ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਲਾਈਟਾਂ ਜਗਣ ਲੱਗ ਗਈਆਂ ਤੇ ਤਕਰੀਬਨ। ਤੇ ਹੁਣ ਆਪਾਂ ਘਰ ਨੂੰ ਵਾਪਿਸ ਚੱਲੇ ਹਾਂ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਘਰ ਵੀ ਆਪਾਂ ਜਾ ਕੇ ਕੰਮ ਕਰਨੇ ਹੁੰਦੇ ਆ। ਤੇ ਆਹ ਫਿਰ ਕਰੋ ਚੈੱਕ, ਤੇ ਉਹ ਸਾਹਮਣੇ ਪੁਲ ਆ ਆਪਣੀ ਨਿਊ ਬਣੀ ਹੋਈ ਹੈ ਨਾ ਇੱਥੇ।
ਮਤਲਬ ਕਿ ਪਹਿਲਾਂ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਸੀ ਇੱਥੇ, ਜੋ ਕਿ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਜਾਮ ਲੱਗ ਜਾਂਦਾ ਸੀ ਤੇ ਆਪਣੇ ਮਤਲਬ ਕਿ ਥੱਲੋਂ ਦੀ ਰੇਲ ਗੱਡੀ ਲੰਘਦੀ ਹੈ। ਤੇ ਆ ਵਿਊ ਚੈੱਕ ਕਰੋ ਫਿਰ ਕਿੱਦਾਂ ਘੈਂਟ ਆ, ਗੱਲਬਾਤ ਓਕੇ ਹੋਈ ਪਈ ਆ। ਤੇ ਬਾਕੀ ਆਹ ਚੈੱਕ ਕਰੋ ਇੱਧਰ ਬਾਕੀ।